ਬੁਕਿੰਗ ਵਗੈਰਾ ਤੇ ਉਹ ਵੀ ਕਾਰਾਂ ਅਸੀਂ ਦੇਵਾਂਗੇ ਜ਼ਰੂਰ ਜੀ। Welcome ਆ ਜੀ।
ਅੱਛਾ, ਜਿਹੜੀਆਂ ਬੁਕਿੰਗ ਤੇ ਚੱਲਦੀਆਂ ਉਹ ਵੀ ਦਿਓਗੇ, ਹਨਾ?
ਬਿਲਕੁਲ ਜੀ, ਬਿਲਕੁਲ।
ਜਿਹਨੇ ਸ਼ੋਰੂਮ ਨਹੀਂ ਜਾਣਾ, ਬੁਕਿੰਗ ਦਾ ਟਾਈਮ ਨਹੀਂ ਲਾਉਣਾ, ਤੇ ਉਹ ਬਸ ਇੱਥੇ ਤੁਹਾਡੇ ਕੋਲ ਆ ਜੇ।
ਬਿਲਕੁਲ, welcome.
ਤੇ ਗੱਡੀ ਲੈ ਕੇ ਤੇ ਘਰੇ ਜਾ।
ਹਰ ਤਰ੍ਹਾਂ ਦੀ ਕਾਰ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ।
ਤੇ ਇਹ ਫਾਈਨੈਂਸ ਵੀ ਕਰਾ ਦੋਗੇ?
ਹਾਂਜੀ, ਫਾਈਨੈਂਸ ਫੈਸਿਲਿਟੀ ਆਪਣੀ ਹੈ ਜੀ।
ਨਾਰਮਲ ਨਹੀਂ ਦਿਖਦੀ ਆਪਾਂ ਨੂੰ, ਬਿਲਕੁਲ ਕੰਪੈਕਟ ਜਿਹੀ ਹੈਗੀ ਆ।
ਅਜੇ ਬਿਲਕੁਲ ਲੇਟੈਸਟ ਹੀ ਆਈ ਹੈ ਕਾਰ ਇਹ ਮਾਰਕੀਟ ਦੇ ਵਿੱਚ।
ਠੀਕ, ਆਪਣੇ ਕੋਲ ਮੈਂ ਦੇਖ ਸਕਦਾ ਵਾਂ ਛੋਟੇ ਸੈਗਮੈਂਟ ਤੋਂ ਲੈ ਕੇ ਮਰਸੀਡੀਜ਼ ਤੱਕ ਵੀ ਗੱਡੀਆਂ ਖਲੋਤੀਆਂ। ਅੱਗੇ Thar Roxx ਖਲੋਤੀ ਆ, ਇਹੀ ਦਿਖਾ ਦਈਏ ਫਿਰ।
ਹਾਂ ਵੀਰੇ।
ਇਹ ਤੇ ਰੀਸੈਂਟ ਹੀ ਮਾਡਲ ਹੈਗੀ ਹੈ ਨਾ?
ਹਾਂਜੀ, ਇਹ Scorpio N ਹੈ ਵੀਰੇ।
ਠੀਕ ਆ।
ਇਹ 4x4 top model ਹੈ, ਲਗਜ਼ਰੀ।
ਇਹ ਬੜੀ ਅਲੱਗ ਜਿਹੀ ਚੀਜ਼ ਆ, ਨਾਰਮਲ ਸੜਕਾਂ ਤੇ ਲੱਭਦੀ ਨਹੀਂ ਆ। ਇਹ ਕਿਹੜੀ ਵੈਰਾਈਟੀ ਹੈਗੀ ਜੀ?
ਇਹ ਵੀਰੇ MG ਦੀ ਕੋਮੈਟ।
ਠੀਕ ਆ।
ਹਾਂ, ਇਲੈਕਟ੍ਰਿਕ ਕਾਰ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Vehicle Market ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਥੋੜੀ ਨਾ ਅਲੱਗ ਹੋਣ ਵਾਲੀ ਆ, ਰੋਜ਼ ਵਾਲੀਆਂ ਨਾਰਮਲ ਵੀਡੀਓ ਨਾਲੋਂ ਥੋੜੀ ਜਿਹੀ ਅਲੱਗ ਹੋਣੀ ਆ, ਕਿਉਂਕਿ ਵੀਰ ਜੀ ਹੁਣਾਂ ਦਾ ਡੀਲਰ ਦੇ ਨਾਲ ਨਾਲ ਡਿਟੇਲਿੰਗ ਦਾ ਕੰਮ ਵੀ ਆ ਤੇ ਗੱਡੀਆਂ ਅੱਜ ਸਾਰੀਆਂ ਫੋਰ ਸੇਲ ਹੀ ਆ। ਜਿਹੜੀਆਂ ਡਿਟੇਲਿੰਗ ਵਾਲੇ ਵੀ ਖਲੋਤੀਆਂ ਵਾ, ਉਹ ਵੀ ਸਾਰੀਆਂ ਵੀਰ ਜੀ ਹੁਣਾਂ ਦੀਆਂ ਹੀ ਆ, ਫੋਰ ਸੇਲ ਹੀ ਆ। ਆ ਤੁਹਾਨੂੰ Scorpio N ਵੀ ਦਿਖਾਉਣੀ ਆ, ਦੋ Thar Roxx ਵੀ ਤੁਹਾਨੂੰ ਦਿਖਾਵਾਂਗੇ, ਫੋਰਚੂਨਰ ਵੀ ਤੁਹਾਨੂੰ ਦਿਖਾਉਣੀ ਆ, GL 350 ਵੀ ਤੁਹਾਨੂੰ ਦਿਖਾਵਾਂਗੇ। ਛੋਟੇ ਸੈਗਮੈਂਟ, ਵੱਡੇ ਸੈਗਮੈਂਟ, ਪੰਜ ਛੇ ਜਿਹੜੀਆਂ ਨੋਵਾ ਖਲੋਤੀਆਂ ਇਸ ਟਾਈਮ, ਚਾਰ Scorpio ਖਲੋਤੀਆਂ, ਸਾਰੀਆਂ ਨਿਊ ਸ਼ੇਪ ਵਾਲੀਆਂ। ਜਿੰਨੀਆਂ ਗੱਡੀਆਂ ਤੁਹਾਨੂੰ ਉੱਚੇ ਮਾਡਲਾਂ 'ਚ ਤੁਹਾਨੂੰ ਦਿਖਾਉਣੀਆਂ ਵਾ, ਕੁਝ ਗੱਡੀਆਂ ਜਿਹੜੀਆਂ ਪਿੱਛੇ ਵੀ ਖਲੋਤੀਆਂ ਵਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਨੋਵਾ ਦੇ ਜਿਹੜੇ ਕਾਫੀ ਵੀਰ ਜਿਹੜੇ ਸ਼ੌਕੀਨ ਆ, ਨੋਵਾ ਜਿਹੜੀਆਂ ਕਾਫੀ ਖਲੋਤੀਆਂ ਇਸ ਟਾਈਮ, ਜ਼ਿਆਦਾ ਗੱਡੀਆਂ SUV ਆ। ਤੇ ਇੱਕ ਆ GL ਵੀ ਤੁਹਾਨੂੰ ਦਿਖਾਵਾਂਗੇ 350 4MATIC। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਅੱਜ ਦੀ ਵੀਡੀਓ ਥੋੜੀ ਜਿਹੀ ਅਲੱਗ ਹੋਣ ਵਾਲੀ ਆ ਰੋਜ਼ ਦੀ ਵੀਡੀਓ ਨਾਲੋਂ। ਤੇ ਹੁਣ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਮੇਰਾ ਨਾਮ ਸਿਮਰਨ ਹੈ ਜੀ।
ਤੇ ਠੀਕ ਹੈ।
ਗੁਰੂ ਰਾਮਦਾਸ ਮੋਟਰ। ਅੰਮ੍ਰਿਤਸਰ GT road ਤੋਂ।
ਨੀਅਰ ਗੋਲਡਨ ਗੇਟ ਹੈ ਨਾ?
Near golden gate.
Golden gate ਦੇ ਬਿਲਕੁਲ ਲਾਗੇ ਹੀ ਆਪਣੇ ਇੱਥੋਂ ਗੋਲਡਨ ਗੇਟ ਤਕਰੀਬਨ ਅੱਧਾ ਕਿਲੋਮੀਟਰ ਵੀ ਨਹੀਂ ਹੋਣਾ ਲੱਗਦਾ।
ਬਿਲਕੁਲ ਜੀ, ਬਿਲਕੁਲ ਨੀਅਰ ਨਾਵਲਟੀ ਇੰਡੋ ਏਜੰਸੀ ਹੈ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
ਮੇਰਾ ਮੋਬਾਈਲ ਨੰਬਰ ਹੈਗਾ 9815777707, 98157 77707।
ਤੇ ਕਿੰਨਾ ਕੁ ਚਿਰ ਹੋ ਗਿਆ ਜੀ ਆਪਾਂ ਨੂੰ ਕੰਮ ਕਰਦਿਆਂ ਨੂੰ?
ਮੈਨੂੰ ਵੀਰੇ ਕਾਰ ਫੀਲਡ ਦੇ ਵਿੱਚ ਕੋਈ 13-14 ਸਾਲ ਹੋ ਗਏ ਆ ਜੀ।
ਅੱਛਾ, 13-14 ਸਾਲ ਦਾ ਮਤਲਬ ਲੰਮਾ ਐਕਸਪੀਰੀਅੰਸ ਹੈਗਾ ਵਾ।
ਹਾਂ, ਮੈਂ ਪਿੱਛੋਂ ਪਿੰਡ ਝਬਾਲ ਤੋਂ ਬਿਲੋਂਗ ਕਰਦਾ।
ਠੀਕ ਠੀਕ ਹੈ।
ਨਿਕਨੇਮ ਮੇਰਾ ਸਨੀ ਝਬਾਲ।
ਅੱਛਾ ਜੀ।
ਤੇ ਹੁਣ ਮੈਂ ਅੰਮ੍ਰਿਤਸਰ ਭਾਜੀ ਕਾਰ ਸੇਲ ਪਰਚੇਸ ਦਾ ਕੰਮ ਕਰ ਰਿਹਾ।
ਠੀਕ ਹੈ, ਤੇ ਨਾਲ ਨਾਲ ਡਿਟੇਲਿੰਗ ਦਾ ਵੀ,
ਨਾਲ ਡਿਟੇਲਿੰਗ ਦਾ ਵੀ ਹੁਣ ਸਟੂਡੀਓ ਤਿਆਰ ਹੋ ਰਿਹਾ ਸਾਡਾ।
ਅੱਛਾ ਜੀ।
ਤੇ ਡਿਟੇਲਿੰਗ ਦਾ ਵੀ ਕੰਮ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਕਰਦੇ ਹਾਂ ਜੀ।
ਮਤਲਬ ਕਿ ਚਲੋ ਜਿਹਨੇ ਕਾਰ ਲੈਣੀ ਆ ਉਹ ਤੇ ਤੁਹਾਡੇ ਕੋਲ ਆਵੇ ਹੀ ਆਵੇ, ਜਿਹਨੇ ਡਿਟੇਲਿੰਗ ਕਰਵਾਉਣੀ ਆ ਉਹ ਵੀ ਤੁਹਾਡੇ ਨਾਲ ਸੰਪਰਕ ਜ਼ਰੂਰ ਕਰ ਲੇ,
ਬਿਲਕੁਲ ਸ਼ਿਓਰ ਭਾਜੀ, welcome ਆ ਜੀ।
ਹਰ ਤਰ੍ਹਾਂ ਦਾ ਕਾਰ ਦੇ ਰਿਗਾਰਡਿੰਗ ਕੋਈ ਵੀ ਕੰਮ ਸਾਡੇ ਕੋਲੋਂ ਤੁਸੀਂ ਕਰਵਾ ਸਕਦੇ ਜੇ।
ਪਹਿਲਾਂ ਮਾਰਕੀਟ ਤੋਂ ਹੋ ਕੇ ਆਵੇ ਤੇ ਫਿਰ ਐਂਡ ਤੇ ਤੁਹਾਡੇ ਕੋਲ ਆਵੇ ਤੇ ਫਿਰ ਪਤਾ ਲੱਗੂਗਾ ਨਾ।
ਹਰੇਕ ਵੀਰ ਦਾ welcome ਆ ਜੀ।
ਠੀਕ ਆ।
ਕੋਈ ਵੀ ਆਵੇ ਸਾਡੇ ਕੋਲ, ਵਧੀਆ ਤਰੀਕੇ ਨਾਲ ਹੀ ਡੀਲ ਕਰਦੇ ਆ।
ਤੇ ਗੱਡੀਆਂ ਆਪਾਂ ਦੇਖ ਸਕਦੇ ਆ, ਆਪਣੇ ਕੋਲ ਜ਼ਿਆਦਾ ਉੱਚੇ ਮਾਡਲ ਹੀ ਆ, ਹਨਾ?
ਸਾਰੇ ਤਰ੍ਹਾਂ ਦੀ ਕਾਰ ਹੁੰਦੀ ਹੈ ਸਾਡੇ ਕੋਲ, ਉੱਚੇ ਮਾਡਲ ਵੀ ਹੈ, ਨੀਵੇਂ ਮਾਡਲ ਵੀ ਹੈ। ਕਿਸੇ ਵੀ ਤਰ੍ਹਾਂ ਦੀ ਕਾਰ ਅਸੀਂ ਦੇਵਾਂਗੇ ਤੁਹਾਨੂੰ।
ਮਤਲਬ ਕਿ ਜਿਹੋ ਜਿਹੀ ਗਾਹਕ ਦੀ ਡਿਮਾਂਡ ਆ, ਉਹੋ ਜਿਹੀ ਪੂਰੀ ਕਰ ਦੋਗੇ?
ਬਿਲਕੁਲ ਜੀ।
ਭਾਵੇਂ ਕਿ ਉਹਨੂੰ Thar Roxx ਚਾਹੀਦੀ ਆ,
ਕਿਸੇ ਵੀ ਤਰ੍ਹਾਂ ਦੀ ਕੋਈ ਨਵੀਂ ਕਾਰ, ਜੋ ਵੀ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਜਿੱਦਾਂ ਮਿਲਦੀ ਨਹੀਂ ਹੈ ਕਾਰ।
ਜਿਹੜੀਆਂ ਘੱਟ ਮਿਲਦੀਆਂ ਵਾ, ਉਹ ਵੀ ਅਵੇਲੇਬਲ ਕਰਾ ਦੋਗੇ, ਹਨਾ?
ਬੁਕਿੰਗ ਵਗੈਰਾ ਤੇ ਉਹ ਵੀ ਕਾਰਾਂ ਅਸੀਂ ਦੇਵਾਂਗੇ ਜ਼ਰੂਰ ਜੀ। Welcome ਆ ਜੀ।
ਅੱਛਾ, ਜਿਹੜੀਆਂ ਬੁਕਿੰਗ ਤੇ ਚੱਲਦੀਆਂ ਉਹ ਵੀ ਦਿਓਗੇ, ਹਨਾ?
ਬਿਲਕੁਲ ਜੀ, ਬਿਲਕੁਲ।
ਆਪਣੇ ਕੋਲ ਮੈਂ ਦੇਖ ਸਕਦਾ ਵਾਂ ਛੋਟੇ ਸੈਗਮੈਂਟ ਤੋਂ ਲੈ ਕੇ ਮਰਸੀਡੀਜ਼ ਤੱਕ ਵੀ ਗੱਡੀਆਂ ਖਲੋਤੀਆਂ ਵਾ, ਹਨਾ?
ਹਾਂਜੀ, ਬਿਲਕੁਲ ਵੀਰੇ, ਜਿੱਦਾਂ ਦਾ ਕਸਟਮਰ ਦੀ ਡਿਮਾਂਡ ਹੋਊਗੀ, ਹਨਾ, ਉਸ ਤਰ੍ਹਾਂ ਦੀ ਅਸੀਂ ਕਾਰ ਪ੍ਰੋਵਾਈਡ ਕਰਾਉਣੇ ਆ ਜੀ।
ਤੇ ਸਭ ਤੋਂ ਪਹਿਲਾਂ ਕਿਹੜੀ ਗੱਡੀ ਵਿਖਾਈਏ ਫਿਰ?
ਤੁਸੀਂ ਜੋ ਹੁਕਮ ਕਰੋ, ਸਾਰੀਆਂ ਤੁਹਾਡੇ ਲਈ ਹਾਜ਼ਰ ਆ।
ਫਿਰ ਆ ਤੁਹਾਡੇ ਲਾਗੇ Thar Roxx ਖਲੋਤੀ ਆ, ਇਹੀ ਦਿਖਾ ਦਈਏ ਫਿਰ।
ਹਾਂ ਵੀਰੇ।
ਇਹ ਤੇ ਰੀਸੈਂਟ ਹੀ ਮਾਡਲ ਹੈਗੀ, ਹਨਾ?
ਹਾਂਜੀ, ਇਹ Thar Roxx ਆ।
ਇਹ ਅਜੇ ਤੇ ਮਤਲਬ ਰਜਿਸਟਰ ਹੋਈ ਆ ਕਿ ਨਹੀਂ ਹਲੇ?
ਰਜਿਸਟਰਡ ਹੋ ਗਈ ਆ ਜੀ।
ਅੱਛਾ, ਰਜਿਸਟਰ ਹੋਈ ਗਈ ਆ। ਕਿੰਨੇ ਮਹੀਨੇ ਹੋ ਗਏ ਜੀ ਇਹਨੂੰ?
ਇਹਨੂੰ ਅਜੇ ਤਕਰੀਬਨ ਕੋਈ 15 ਤੋਂ 20 ਦਿਨ ਹੋਏ ਆ।
ਅੱਛਾ, ਅਜੇ ਮਹੀਨੇ ਵੀ ਨਹੀਂ ਹੋਏ, 15-20 ਦਿਨ ਹੀ ਹੋਏ ਆ ਹਲੇ।
ਐਕਚੁਅਲੀ ਕਾਰਾਂ ਨਾ ਚੱਲ ਰਹੀਆਂ ਬੁਕਿੰਗ ਤੇ।
ਹਾਂਜੀ ਹਾਂਜੀ।
ਤੇ ਉਦਾਂ ਹੀ ਫਿਰ ਜਿੱਦਾਂ ਕੋਈ ਕਢਵਾ ਕੇ ਸਾਨੂੰ ਦੇ ਜਾਂਦਾ ਜੀ ਕਿ ਮੇਰੀ ਵੇਚ ਦਿਓ।
ਅੱਛਾ ਅੱਛਾ।
ਬਿਲਕੁਲ।
ਠੀਕ ਹੈ, ਤੇ ਅਜੇ ਫਿਰ ਚੱਲੀ ਵੀ ਨਹੀਂ ਹੋਣੀ ਇਹ?
ਨਾ, ਬਿਲਕੁਲ ਜੀ, 200-300 ਕਿਲੋਮੀਟਰ ਚੱਲੀ ਹੈ।
ਅੱਛਾ, 200-300 ਕਿਲੋ, ਮਤਲਬ ਨਾ ਮਾਤਰ ਹੀ ਆ ਕਿ ਅਜੇ ਟੈਸਟ ਹੀ ਹੋਈ ਆ ਕਿ। ਇੱਕ ਵਾਰੀ ਥੋੜਾ ਇੰਟੀਰੀਅਰ ਦਿਖਾਈਏ ਇਹਦਾ ਫਿਰ।
ਬਿਲਕੁਲ ਜੀ, ਬਿਲਕੁਲ।
ਖੋਲਿਓ, ਆ ਦੇਖ ਸਕਦੇ ਜੀ। ਤੇ ਹੱਲੇ ਜਿਹੜੀਆਂ ਆਪਾਂ ਦੇਖ ਸਕਦੇ ਆ, ਪੰਨੀਆਂ ਵੀ ਨਹੀਂ ਇਹਦੀਆਂ ਲੱਥੀਆਂ, ਬਿਲਕੁਲ ਨਵੀਂ ਆ ਜਿਹੜੀ। ਅਜੇ ਤੇ ਜਿੰਨੇ ਸ਼ੋਰੂਮ ਜਾਣਾ ਵਾ ਤੇ ਉਹ ਇੱਧਰ ਆ ਜੇ, ਤੇ ਕੋਈ ਵੇਟਿੰਗ ਨਹੀਂ?
ਨਾ, ਕੋਈ ਵੇਟਿੰਗ ਨਹੀਂ ਭਾਜੀ।
ਕੋਈ ਵੇਟਿੰਗ ਨਹੀਂ, ਆਓ ਤੇ ਬਸ Thar Roxx ਲੈ ਕੇ ਤੇ ਘਰੇ।
ਡਿਮਾਂਡ ਤੇ ਆ, ਕਸਟਮਰ ਜਿੱਦਾਂ ਹੀ ਡਿਮਾਂਡ ਸਾਨੂੰ ਕਰਦਾ ਜੀ, ਅਸੀਂ ਉਹ ਕਾਰ ਪ੍ਰੋਵਾਈਡ ਕਰਾਵਾਂਗੇ ਜੀ।
ਠੀਕ ਆ, ਤੇ ਇਹਦਾ ਫਿਰ ਪ੍ਰਾਈਸ ਦੱਸਣਾ ਆਪਾਂ।
ਪ੍ਰਾਈਸ ਭਾਜੀ ਔਨ ਦਾ
ਅੱਛਾ, ਔਨ ਟੇਬਲ ਹੀ ਹੋਊਗਾ, ਫੋਨ ਲਾ ਕੇ ਪੁੱਛ ਲੈਣਾ ਕੋਈ।
ਮੌਕੇ ਦਾ ਹੀ ਪ੍ਰਾਈਸ ਹੈ ਜੀ।
ਕੋਈ ਫੋਨ ਲਾ ਕੇ ਪੁੱਛ ਲੈ।
ਘਟ ਵੀ ਸਕਦਾ ਕਈ ਵਾਰੀ, ਕਈ ਵਾਰੀ ਵੱਧ ਵੀ ਸਕਦਾ ਨਾ।
ਠੀਕ ਹੈ, ਠੀਕ ਹੈ।
ਅੱਜ ਦਾ ਕੋਈ ਪ੍ਰਾਈਸ ਨਹੀਂ ਹੈ।
ਚਲੋ, ਕੋਈ ਵੀਰ ਫੋਨ ਲਾ ਕੇ ਪੁੱਛ ਲੈ ਜ਼ਰੂਰ। ਬਾਕੀ ਬਿਲਕੁਲ ਨਵੀਂ ਆ, ਜਿਸ ਤਰ੍ਹਾਂ ਅਜੇ ਸਿਰਫ 200-300 ਕਿਲੋਮੀਟਰ ਜਿਹੜਾ ਕਹਿੰਦੇ ਕਿ ਚੱਲੀ ਹੈ, ਤੇ ਹੈ ਵੀ ਅਜੇ ਕੁਝ ਮਹੀਨੇ ਵੀ ਨਹੀਂ ਹੋਏ, ਅਜੇ ਦਿਨਾਂ 'ਚ ਹੀ ਆ ਜਿਹੜੀ। ਤੇ ਹੁਣ ਆ ਪਿੱਛੇ ਫੋਰਚੂਨਰ ਜੇ, ਇਹ ਕਿੰਨਾ ਮਾਡਲ ਜੇ?
ਫੋਰਚੂਨਰ 2014 ਮਾਡਲ ਹੈ।
ਅੱਛਾ, ਇਹ 2014 ਮਾਡਲ ਆ।
4x2 manual ਦੇ ਵਿੱਚ ਆ।
ਅੱਛਾ।
ਹਾਂ, ਫਸਟ ਓਨਰ ਕਾਰ ਆ।
ਠੀਕ ਆ, ਤੇ ਇਹਦਾ ਪ੍ਰਾਈਸ ਕੀ ਰੱਖਣਾ ਫਿਰ ਆਪਾਂ?
ਇਹਦਾ ਪ੍ਰਾਈਸ ਭਾਜੀ 13 ਲੱਖ ਰੁਪਏ।
13 ਲੱਖ, ਬਾਕੀ ਮੌਕੇ ਤੇ ਔਨ ਟੇਬਲ ਨੈਗੋਸ਼ੀਏਬਲ ਹੋ ਜਾਊਗਾ, ਹਨਾ? ਤੇ ਆ ਪੰਜਾਬ PB number ਆ, ਤੇ ਕੰਡੀਸ਼ਨ ਇਹਦੇ ਵੀ ਬਿਲਕੁਲ ਨਵੀਂ ਆ ਜਿਹੜੀ, ਬਿਲਕੁਲ ਸ਼ਾਈਨ ਇਹਦੀ ਆਪਾਂ ਦੇਖ ਸਕਦੇ ਆ, ਬੜੀ ਪਿਆਰੀ ਆ, ਜਿੱਦਾਂ ਨਵੀਂ ਹੁੰਦੀ ਆ। ਅਲੋਏ ਵੀਲ ਵੀ ਆਪਾਂ ਦੇਖ ਸਕਦੇ ਆ, ਤੇ ਇੱਕ ਵਾਰੀ ਇੰਟੀਰੀਅਰ ਇਹਦਾ ਵੀ ਤੁਹਾਨੂੰ ਦਿਖਾ ਦਈਏ ਵਿੱਚੋਂ। ਆਹ ਦੇਖ ਸਕਦੇ, ਸੀਟ ਕਵਰਸ ਆਪਾਂ ਦੇਖ ਸਕਦੇ ਆ ਤੇ ਡੈਸ਼ਬੋਰਡ ਵੀ ਦੇਖ ਸਕਦੇ ਆ। ਕੋਈ ਫਾਲਤੂ ਕੋਈ ਵੱਟ ਨਹੀਂ ਪਏ, ਕੋਈ ਘੱਸੀ ਨਹੀਂ ਆ, ਕੋਈ ਫਾਲਤੂ ਰੰਗ ਨਹੀਂ ਲੱਗਿਆ ਹੋਇਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜਿਹੜੀ। ਪਿੱਛੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਤੇ ਆ Scorpio N ਵੀ ਆਈ ਜੇ?
ਹਾਂਜੀ, ਇਹ Scorpio N ਹੈ ਵੀਰੇ।
ਠੀਕ ਆ।
ਇਹ 4x4 top model ਹੈ, ਲਗਜ਼ਰੀ।
ਅੱਛਾ।
2023 ਮਾਡਲ।
ਇਹ ਵੀ ਤੇ ਬੁਕਿੰਗ ਤੇ ਹੀ ਮਿਲਣ ਦੀਆਂ ਗੱਡੀਆਂ?
ਹਾਂ, ਬਸ ਇਦਾਂ ਹੀ ਆ ਸਾਨੂੰ।
ਮਤਲਬ ਕਿ ਜਿੰਨੇ ਸ਼ੋਰੂਮ ਨਹੀਂ ਜਾਣਾ, ਬੁਕਿੰਗ ਦਾ ਟਾਈਮ ਨਹੀਂ ਲਾਉਣਾ, ਤੇ ਉਹ ਬਸ ਇੱਥੇ ਤੁਹਾਡੇ ਕੋਲ ਆ ਜੇ।
ਬਿਲਕੁਲ, welcome.
ਤੇ ਗੱਡੀ ਲੈ ਕੇ ਤੇ ਘਰੇ ਜਾ।
ਹਰ ਤਰ੍ਹਾਂ ਦੀ ਕਾਰ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ।
ਤੇ ਇਹ ਫਾਈਨੈਂਸ ਵੀ ਕਰਾ ਦੋਗੇ?
ਹਾਂਜੀ, ਫਾਈਨੈਂਸ ਫੈਸਿਲਿਟੀ ਆਪਣੀ ਹੈ ਜੀ।
ਠੀਕ ਆ। ਇਹਦਾ ਵੀ ਇੱਕ ਵਾਰੀ ਇੰਟੀਰੀਅਰ ਦਿਖਾ ਦਈਏ ਆਪਾਂ।
ਇਹ ਬਿਲਕੁਲ 2023 ਮਾਡਲ ਆ, 4x4 manual ਚ।
2023 ਤੇ ਇਹ ਕਿੰਨਾ ਚੱਲੀ ਹੋਈ ਉਸ ਤਰ੍ਹਾਂ?
Z8 luxury. ਇਹ ਚੱਲੀ ਜੇ 50।
ਅੱਛਾ, 50,000 ਚੱਲ ਗਈ ਹੋਈ ਆ। ਤੇ ਪਰ ਲੱਗਦਾ ਨਹੀਂ ਅਜੇ ਬਿਲਕੁਲ ਕਿ 50,000 ਚੱਲੀ ਆ।
ਕੰਡੀਸ਼ਨ ਤੇ ਹੈ ਜੀ।
ਕੰਡੀਸ਼ਨ ਜਿਹੜੀਆਂ ਇਹਨਾਂ ਗੱਡੀਆਂ ਨੂੰ ਕੁਛ ਨਹੀਂ ਹੁੰਦਾ, ਸਹੀ ਤਰ੍ਹਾਂ ਚੱਲੀਆਂ ਹੋਣ ਤੇ ਬਿਲਕੁਲ ਸਾਫ਼, ਜਿਸ ਤਰ੍ਹਾਂ ਨਾ ਅਜੇ ਨਵੀਂ ਲੱਗਣ ਡਈ ਆ ਪੂਰੀ ਇਹ ਵੀ। ਤੇ ਇਹਦਾ ਪ੍ਰਾਈਸ ਫਿਰ?
ਇਹਦਾ ਪ੍ਰਾਈਸ ਜੀ 22.5 ਲੱਖ ਰੁਪਏ।
ਅੱਛਾ, ਇਹਦਾ ਪ੍ਰਾਈਸ ਹੈਗਾ ਵਾ 22.5 ਲੱਖ। ਬਾਕੀ ਚਲੋ ਮੌਕੇ ਤੇ ਹੋ ਹੀ ਜਾਊਗਾ।
ਔਨ the table ਹੈ ਜੀ।
ਅਲੋਏ ਵੀਲਸ ਇਹਦੇ ਦੇਖ ਸਕਦੇ ਜੀ ਇੱਕ ਵਾਰੀ। ਇੱਕ ਭਾਜੀ ਚੀਜ਼ ਆਪਾਂ ਤੁਹਾਡੇ ਕੋਲ ਦੇਖ ਸਕਦੇ ਆ, ਇਹ ਬੜੀ ਅਲੱਗ ਜਿਹੀ ਚੀਜ਼ ਆ, ਨਾਰਮਲ ਸੜਕਾਂ ਤੇ ਲੱਭਦੀ ਨਹੀਂ ਆ। ਇਹ ਕਿਹੜੀ ਵੈਰਾਈਟੀ ਹੈਗੀ ਜੀ?
ਇਹ ਵੀਰੇ MG ਦੀ ਕੋਮੈਟ।
ਠੀਕ ਆ।
ਹਾਂ, ਇਲੈਕਟ੍ਰਿਕ ਕਾਰ ਆ।
ਇਹ ਨਾਰਮਲ ਨਹੀਂ ਦਿਖਦੀ ਆਪਾਂ ਨੂੰ, ਬਿਲਕੁਲ ਕੰਪੈਕਟ ਜਿਹੀ ਹੈਗੀ ਆ।
ਅਜੇ ਬਿਲਕੁਲ ਲੇਟੈਸਟ ਹੀ ਆਈ ਆ ਕਾਰ ਇਹ ਮਾਰਕੀਟ ਦੇ ਵਿੱਚ।
ਠੀਕ ਆ।
ਤੇ ਬੜੀ ਮਤਲਬ ਬਹੁਤ ਐਂਟੀਕ ਜਿਹਾ ਪੀਸ ਹੈ ਇਹ।
ਮਤਲਬ ਯੂਨੀਕ ਜਿਹੀ ਆ, ਜਿਸ ਤਰ੍ਹਾਂ ਨਾਰਮਲ ਨਹੀਂ ਆਪਾਂ ਨੂੰ ਲੱਭਦੀ ਤੇ ਸ਼ਹਿਰ 'ਚ ਜਿੰਨੇ ਜਿਹੜਾ ਟ੍ਰੈਫਿਕ ਤੋਂ ਜਾਂ ਕਿਸੇ ਨੂੰ ਉਹਦੇ ਵਾਸਤੇ ਬੜੀ ਬੈਟਰ।
ਕਾਰ ਕੱਢੀ ਹੈ ਇਲੈਕਟ੍ਰਿਕ ਕਾਰ। ਸਿਟੀ ਕਾਰ ਕਿਹਾ ਜਾਂਦਾ।
ਸਿਟੀ ਕਾਰ ਹੈਗੀ ਆ। ਇੱਕ ਵਾਰੀ ਇਹ ਵੀ ਖੋਲ ਕੇ ਜ਼ਰੂਰ।
ਮੇਰੇ ਕੋਲ ਕੋਮੈਟ ਆਈ ਆ, ਕੋਈ 10 ਕੁ ਦਿਨ ਪੁਰਾਣੀ ਆ।
ਅੱਛਾ, 10 ਦਿਨ ਹੀ ਹੋਏ ਅੱਛਾ, ਅਜੇ ਸਿਰਫ 70 ਕਿਲੋਮੀਟਰ।
ਹਾਂ, ਅਜੇ 70 ਕਿਲੋਮੀਟਰ ਚੱਲੀ ਹੈ ਬਿਲਕੁਲ।
ਇਹ ਇਲੈਕਟ੍ਰਿਕ ਹੈਗੀ ਜੀ?
ਇਹ ਇਲੈਕਟ੍ਰਿਕ ਕਾਰ।
ਇਹ ਇਲੈਕਟ੍ਰਿਕ ਕਾਰ ਹੈਗੀ ਆ। ਇਹਨੂੰ ਖੋਲ ਕੇ ਦਿਖਾਓ ਜਰਾ ਇੱਕ ਵਾਰੀ।
ਬਿਲਕੁਲ ਜੀ।
ਆ ਇੰਟੀਰੀਅਰ ਵੀ ਇਹਦਾ ਦੇਖ ਸਕਦੇ ਜੀ, 4 ਸੀਟਰ ਹੈਗੀ ਆ ਵੈਸੇ, ਖੁੱਲੀ ਡੁੱਲੀ 4 ਸੀਟਰ ਹੈ, ਕਾਫੀ ਸਪੇਸੀਅਸ ਹੈ ਅੰਦਰੋਂ। ਬਾਕੀ ਸਕਰੀਨ ਇਹਦੀ ਆਪਾਂ ਦੇਖ ਸਕਦੇ ਹਾਂ ਕਾਫੀ ਲੰਮੀ ਆ, ਬੜਾ ਕੰਪੈਕਟ ਜਿਹਾ ਸਟੀਅਰਿੰਗ ਆ, ਆਡੀਓ ਸਿਸਟਮ ਵੀ ਆ। ਗੇਅਰ ਨੋਬ ਬੜੀ ਅਲੱਗ ਜਿਹੀ ਲੱਗੀ ਆ, ਆਹ ਦੇਖ ਸਕਦੇ ਹੋ। ਸੋਹਣੀ ਗੱਡੀ ਆ, ਸ਼ਹਿਰ 'ਚ ਚਲਾਉਣ ਵਾਲੀ ਗੱਡੀ ਆ ਜਿਹੜੀ। ਤੇ ਆ ਪਿਛਲੀਆਂ ਸੀਟਾਂ ਵੀ ਇਹਦੀਆਂ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ। ਤੇ ਇਹਦੇ ਵੀ ਬਾਕੀ ਡਿਟੇਲ ਆਪਾਂ ਪੁੱਛ ਲੈਂਦੇ ਆ। ਤੇ ਇਹਦਾ ਪ੍ਰਾਈਸ ਦੱਸਣਾ ਫਿਰ ਆਪਾਂ।
ਇਹਦਾ ਪ੍ਰਾਈਸ ਭਾਜੀ ਨਵੀਂ ਤਾਂ ਹੈਗੀ ਆ ਇਹ 8,60,000 ਰੁਪਏ ਦੀ ਆ।
ਅੱਛਾ।
ਬਾਕੀ ਮੌਕੇ ਤੇ ਪ੍ਰਾਈਸ ਹੋ ਜਾਊਗਾ ਜੀ। ਅਜੇ 15 ਦਿਨ ਪੁਰਾਣੀ ਕਾਰ।
ਅਜੇ ਤੇ ਨਵੀਂ ਆ ਇੱਕ ਹਿਸਾਬ ਦੀ, ਹੈ ਨਾ, ਅਜੇ ਤੇ ਚੱਲੀ ਵੀ
ਕੋਈ ਨਹੀਂ, ਕਸਟਮਰ ਨੂੰ ਵੱਧ ਤੋਂ ਵੱਧ ਡਿਸਕਾਊਂਟ ਕਰਾਂਗੇ ਫਿਰ ਵੀ।
ਠੀਕ ਆ, ਮਤਲਬ ਸ਼ੋਰੂਮ ਨਾਲੋਂ, ਮਤਲਬ ਜਿਹੜਾ ਨਵੀਂ ਗੱਡੀ ਲੈਣ ਦੀ ਸੋਚਣ ਡਿਆ ਵਾ, ਉਹ ਇਹ ਲੈ ਲੇ, ਹਨਾ?
ਬਿਲਕੁਲ ਲੈ ਲੇ ਜੀ।
ਤੇ Thar Roxx ਇੱਕ ਹੋਰ ਆ ਗਈ ਜੀ ਆਪਣੇ ਕੋਲ।
ਰੌਕਸ ਇਹ 2024 ਮਾਡਲ ਹੈ, ਇਹ ਵੀ। ਅੱਛਾ। 200-300 ਕਿਲੋਮੀਟਰ ਚੱਲੀ ਹੈ ਜੀ।
ਅੱਛਾ, 24 ਮਾਡਲ ਹੈ ਤੇ ਇਹ ਮੈਨੂਅਲ ਟਰਾਂਸਮਿਸ਼ਨ ਹੈ।
ਟਰਾਂਸਮਿਸ਼ਨ ਹੈ।
ਠੀਕ ਹੈ, ਇਹ ਕਿਹੜੀ ਹੈਗੀ ਜੀ? 4 ਬਾਈ ਅੱਛਾ।
MX-5। ਮੈਨੂਅਲ ਟਰਾਂਸਮਿਸ਼ਨ, 4x2।
4x2 ਆ, ਠੀਕ ਆ। ਬਲੈਕ ਕਲਰ ਚ ਆ
4x2, black colour ਹੈ। ਇਹ ਵੀ 300 ਕਿਲੋਮੀਟਰ ਚੱਲੀ ਹੈ ਜੀ।
300 ਕਿਲੋਮੀਟਰ ਸਿਰਫ ਚੱਲੀ ਹੋਈ ਆ ਇਹ ਵੀ।
ਤੇ ਇੱਕ ਇੰਡੈਵਰ ਆ ਗਈ ਹੁਣ ਗਾੜੀ।
ਹਾਂਜੀ, ਇਹ ਐਂਡੈਵਰ ਹੈ ਵੀਰੇ, 2018, 4x4।
ਅੱਛਾ।
3.2 auto top.
ਠੀਕ ਆ।
ਹਾਂ,
ਤੇ ਇਹ ਕਿੰਨੀ ਚੱਲੀ
ਬ੍ਰੈਂਡ ਨਿਊ ਕਾਰ ਆ। ਇਹ ਚੱਲੀ ਆ ਕੋਈ 1,10,000।
1,10,000 ਚੱਲ ਗਈ ਹੋਈ ਗੱਡੀ ਤੇ, ਪਰ ਲੱਗਦਾ ਬਿਲਕੁਲ ਨਹੀਂ ਆ ਵੀ 1,10,000 ਜਿਹੜਾ ਚੱਲ ਗਈ ਹੋਈ ਆ। ਇੱਕ ਵਾਰੀ ਇਹਦਾ ਇੰਟੀਰੀਅਰ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਇਹਨਾਂ ਗੱਡੀਆਂ ਦੇ ਇੰਟੀਰੀਅਰ ਨੂੰ ਕੁਛ ਨਹੀਂ ਹੁੰਦਾ, ਸਹੀ ਤਰ੍ਹਾਂ ਗੱਡੀਆਂ ਚੱਲੀਆਂ ਹੋਣ ਤੇ ਕੁਛ ਨਹੀਂ ਹੁੰਦਾ ਇਹਨਾਂ ਨੂੰ। ਜਿੰਨੀਆਂ ਜਿੰਨੀਆਂ ਗੱਡੀਆਂ ਚੱਲਣ ਵਾਸਤੇ ਬਣੀਆਂ ਹੁੰਦੀਆਂ ਵਾ, 5-5 ਲੱਖ ਤੱਕ ਇਹ ਗੱਡੀਆਂ ਜਿਹੜੀਆਂ ਬੜੇ ਆਰਾਮ ਨਾਲ ਚੱਲ ਜਾਂਦੀਆਂ ਵਾ, ਸਹੀ ਤਰ੍ਹਾਂ ਚਲਾਇਆ ਜਾਵੇ ਤੇ। ਤੇ ਬਾਕੀ ਸਰਵਿਸ ਸਾਰੀ ਇਹਦੇ ਜਿਹੜੇ ਆ ਸਰਵਿਸ ਰਿਕਾਰਡ ਮਿਲੂਗੇ ਸਾਰੇ?
ਨਾਲ ਹੀ ਜੀ, ਬਿਲਕੁਲ।
ਤੇ ਇੰਜਨ ਓਕੇ ਮਿਲੂਗੇ ਸਾਰੀਆਂ ਦੇ?
ਹਾਂ, ਬਿਲਕੁਲ ਭਾਜੀ, ਸਾਡੇ ਕੋਲੋਂ ਤੁਹਾਨੂੰ ਮਕੈਨੀਕਲੀ ਕਾਰ ਫਿੱਟ ਹੀ ਮਿਲਣੀ ਹੈ।
ਠੀਕ ਆ।
ਕੋਸ਼ਿਸ਼ ਇਹ ਹੁੰਦੀ ਆ, ਹਾਂਜੀ, ਕਿ ਕੋਈ ਮਾੜੀ ਕਾਰ ਕਸਟਮਰ ਨੂੰ ਨਾ ਪ੍ਰੋਵਾਈਡ ਕਰਾਈ ਜਾਵੇ।
ਠੀਕ ਆ।
ਹਾਂਜੀ।
ਤੇ ਬਾਕੀ ਆਪਣੇ ਕੋਲ ਨੋਵਾ ਵੀ ਹੈਗੀਆਂ ਨਾ, ਇੱਕ ਵਰਨਾ ਵੀ ਖਲੋਤੀ ਆ, ਉਹ ਵੀ ਦਿਖਾਈਏ।
ਵੇਖੀ ਜਾਓ ਭਾਜੀ, ਕਾਰਾਂ ਤਾਂ ਬਹੁਤ ਹੈ ਜੀ।
ਕਾਰਾਂ ਗੱਡੀਆਂ ਕਾਫੀ ਹੈਗੀਆਂ ਵਾ। ਆਹ ਵਰਨਾ ਕਿੰਨੇ ਮਾਡਲ ਹੈਗੀ ਜੇ? ਉਹ ਇਨੋਵਾ ਜਿਹੜੀ ਆ?
ਇਹ ਇਨੋਵਾ 2014 ਮਾਡਲ ਹੈ, ਜ਼ੈਡ।
ਅੱਛਾ, 2014 ਮਾਡਲ ਜ਼ੈਡ ਹੈਗੀ ਆ।
ਜ਼ੈਡ ਮੈਨੂਅਲ, ਬਿਲਕੁਲ।
ਤੇ ਆਹ ਜਿਹੜੀ ਨੋਵਾ ਕ੍ਰਿਸਟਾ ਹੈਗੀ ਜੇ?
ਇਹ ਨੋਵਾ ਕ੍ਰਿਸਟਾ 2019 ਮਾਡਲ ਹੈ, ਆਟੋ ਜੀ।
ਠੀਕ ਆ। ਤੇ ਇਹਨਾਂ ਦੇ ਪ੍ਰਾਈਸ ਦੱਸਣੇ ਆ ਕਿ ਕੋਈ ਪੁੱਛ ਲੇ ਇਸ ਤਰ੍ਹਾਂ ਫੋਨ?
ਪ੍ਰਾਈਸ ਭਾਜੀ ਕੋਈ ਨਹੀਂ, ਤੁਸੀਂ ਕਾਲ ਕਰੋ ਜਾਂ ਨੰਬਰ ਤੁਸੀਂ ਲੈ ਲਓ ਜੀ।
ਅੱਛਾ, ਕਾਲ ਤੇ ਠੀਕ ਆ, ਨੰਬਰ ਤੇ ਚਲੋ ਆ ਨਹੀਂ ਰਿਹਾ ਸਾਹਮਣੇ, ਹਨਾ। ਤੇ ਇੱਕ ਆ ਜਿਹੜੇ ਇਹ ਵੀ ਹੱਲੇ ਤੇ ਬਿਲਕੁਲ ਨਵੀਂ ਲੱਗਣ ਦੀ ਜੇ, ਕਿੰਨਾ ਮਾਡਲ ਹੈਗੀ ਜੇ?
ਵਰਨਾ 2021 ਮਾਡਲ, ਪੈਟਰੋਲ ਹੈ।
2021 ਮਾਡਲ, ਪੈਟਰੋਲ ਆ। ਇਹ ਕਿੰਨਾ ਚੱਲੀ ਹੋਈ ਆ?
ਇਹ ਚੱਲੀ 30,000।
ਅੱਛਾ, 30,000। ਤੇ ਇਹਦਾ ਪ੍ਰਾਈਸ ਦੱਸ ਹੀ ਦਿੰਦੇ ਆਪਾਂ।
ਪ੍ਰਾਈਸ ਤੁਹਾਡੇ ਨਾਲ, ਤੁਹਾਨੂੰ ਸਾਰਾ ਪ੍ਰਾਈਸ ਮੌਕੇ ਤੇ
ਅੱਛਾ, ਮੌਕੇ ਤੇ ਕੋਈ ਫੋਨ ਲਾਵੇ, ਨਾਲੇ ਤੁਹਾਡੇ ਨਾਲ ਗੱਲਬਾਤ ਕਰੂਗਾ।
ਹਾਂ, ਬਿਲਕੁਲ ਜੀ।
ਤੇ ਵਧੀਆ ਵੀ ਲੱਗੂਗਾ ਭਾਈ ਹੋਣਾਂ ਨਾਲ ਗੱਲਬਾਤ ਕਰਕੇ।
ਹਾਂਜੀ, ਹਾਂਜੀ।
ਤੇ ਇੱਕ ਆ ਕਰੇਟਾ ਵੀ ਆ। ਕਰੇਟਾ ਕਿੰਨਾ ਮਾਡਲ ਹੈਗੀ ਜੀ?
ਕਰੇਟਾ ਆਟੋ ਆ ਭਾਜੀ, 2017 ਮਾਡਲ।
ਅੱਛਾ, 2017 ਮਾਡਲ।
ਐਸ ਪਲੱਸ ਮਾਡਲ ਹੈ ਜੀ।
ਠੀਕ ਆ। ਤੇ ਕੁਝ ਗੱਡੀਆਂ ਪਿੱਛੇ ਵੀ ਖਲੋਤੀਆਂ ਵਾ, ਇਹ ਵੀ ਤੁਹਾਨੂੰ ਦਿਖਾ ਦਈਏ।
ਗੱਡੀਆਂ ਕਾਫੀ ਖੜੀਆਂ ਜੀ।
ਗੱਡੀਆਂ ਕਾਫੀ ਹੈਗੀਆਂ ਵਾ, ਸਾਰੀਆਂ ਗੱਡੀਆਂ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਦਿਖਾਵਾਂਗੇ ਤੇ ਫਿਰ ਬੜਾ ਟਾਈਮ ਲੱਗ ਜਾਣਾ ਵਾ। ਆਹ ਤੇ ਦੋਵੇਂ ਭੈਣਾਂ ਭੈਣਾਂ ਹੀ ਹੈਗੀਆਂ ਜੇ ਲੱਗਦਾ, ਇੱਕੋ ਜਿਹੇ ਕਲਰ ਤੇ ਇੱਕੋ ਜਿਹਾ ਹੀ ਸ਼ੇਪ। ਇਹਨਾਂ ਬਾਰੇ, ਆ ਦੋਵਾਂ ਵਰਨਾ ਬਾਰੇ ਦੱਸ ਦਈਏ ਕਿੰਨਾ ਕਿੰਨਾ ਮਾਡਲ ਹੈ?
ਇਹ ਨੋਵਾ।
ਨੋਵਾ, ਨੋਵਾ।
ਹਾਂਜੀ, ਨੋਵਾ, ਇਹ 2013 ਮਾਡਲ ਹੈ।
ਅੱਛਾ।
2014 ਮਾਡਲ ਹੈ ਜੀ।
ਇੱਕ 13 ਮਾਡਲ ਆ, ਇੱਕ 14 ਮਾਡਲ ਆ।
ਇਹ ਕਰੋਲਾ ਅਲਟਿਸ ਹੈ ਜੀ।
ਇਹ ਕਰੋਲਾ ਅਲਟਿਸ।
2014, ਆਟੋ ਟੌਪ, ਪੈਟਰੋਲ ਦੇ ਵਿੱਚ।
ਠੀਕ ਹੈ ਜੀ।
ਹਾਂ।
ਇੱਕ ਨੋਵਾ ਕ੍ਰਿਸਟਾ ਆ ਗਈ ਫਿਰ।
ਹਾਂਜੀ, ਇਹ ਨੋਵਾ ਕ੍ਰਿਸਟਾ 2017।
ਠੀਕ ਹੈ, ਇਹ ਕਿੰਨਾ ਕੁ ਚੱਲੀ ਹੋਈ ਜੇ ਇਹ ਵਾਲੀ?
ਇਹ ਤਕਰੀਬਨ ਚੱਲੀ ਜੇ ਕੋਈ 1.5 ਲੱਖ ਕਿਲੋਮੀਟਰ।
ਅੱਛਾ, 1.5 ਲੱਖ ਕਿਲੋਮੀਟਰ ਚੱਲ ਗਈ ਹੋਈ ਹੈ ਤੇ ਬਾਕੀ ਕੰਡੀਸ਼ਨ ਬਿਲਕੁਲ ਓਕੇ ਤੇ ਹੁਣ ਇੱਕ ਆ GL 350।
ਵਧੀਆ ਭਾਜੀ, ਗੱਡੀ ਬਹੁਤ ਵਧੀਆ। ਹਾਂਜੀ, ਹਾਂਜੀ, ਇਹ 2011 ਮਾਡਲ ਹੈ ਜੀ।
2011 ਮਾਡਲ, 4MATIC।
4MATIC।
ਇਹ ਕਿੰਨਾ ਚੱਲੀ ਹੋਈ ਅੱਛਾ, 1.5 ਲੱਖ ਚੱਲੀ ਹੋਈ ਹੈ।
ਇਹ 1.5 ਲੱਖ ਕਿਲੋਮੀਟਰ ਚੱਲੀ।
ਇਹਦਾ ਦਿਖਾਈਏ ਇੱਕ ਵਾਰੀ ਇੰਟੀਰੀਅਰ?
ਜ਼ਰੂਰ ਜੀ, ਜ਼ਰੂਰ।
ਇਹਦਾ ਇੱਕ ਵਾਰੀ ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਆ। ਬਾਦਸ਼ਾਹ ਗੱਡੀ ਕਹਿੰਦੇ ਇਹਨੂੰ।
ਆ ਇੱਕ ਵਾਰੀ ਇਹਦਾ ਵੀ ਇੰਟੀਰੀਅਰ ਆਪਾਂ ਦੇਖ ਸਕਦੇ ਹਾਂ, ਬੇਜ ਕਲਰ ਦਾ ਇੰਟੀਰੀਅਰ ਆ ਜਿਹੜਾ ਇਹਦਾ। ਤੇ ਬਾਕੀ ਰੀਅਰ ਐਂਟਰਟੇਨਮੈਂਟ ਵੀ ਹੈਗਾ ਵਾ ਇਹਦੇ ਵਿੱਚ। ਬਾਕੀ ਫੀਚਰ ਤੇ ਇਹਨਾਂ ਗੱਡੀਆਂ ਵਿੱਚ ਕਾਫੀ ਹੁੰਦੇ ਆ। SUV ਆ, 7 ਸੀਟਰ ਗੱਡੀ ਆ ਜਿਹੜੀ ਸਨਰੂਫ ਵਾਲੀ ਆ। ਤੇ ਬਾਕੀ ਜਿਹੜੇ ਵੀਰਾਂ ਨੂੰ ਇਹਨਾਂ ਬਾਰੇ ਪਤਾ ਵਾ, ਸਾਨੂੰ ਬਹੁਤਾ ਕੋਈ ਦੱਸਣ ਦੀ ਲੋੜ ਵੀ ਨਹੀਂ ਆ। ਤੇ ਬਸ ਇੱਕ ਵਾਰੀ ਕੰਡੀਸ਼ਨ ਤੁਹਾਨੂੰ ਦਿਖਾ ਦਈਏ। ਰੀਅਰ ਐਂਟਰਟੇਨਮੈਂਟ ਸਕਰੀਨਸ ਵੀ ਪ੍ਰੋਪਰ ਆ, ਪਿਛਲੀਆਂ ਵੀ, ਪਿੱਛੇ ਵੀ ਕੰਡੀਸ਼ਨ ਆਪਾਂ ਦੇਖ ਸਕਦੇ ਆ। ਸੀਟਾਂ ਫੋਲਡ ਹੋਈਆਂ ਵਾ ਇਹਦੀਆਂ। ਤੇ ਬਾਕੀ AC ਵੈਂਟਸ, ਏਅਰ ਬੈਗਸ, ਸਾਰੀਆਂ ਇਹਨਾਂ ਚੀਜ਼ਾਂ ਸੇਫਟੀ ਪੱਖੋਂ ਵੀ ਇਹ ਗੱਡੀਆਂ ਕਾਫੀ ਜਿਹੜੀਆਂ ਚੰਗੀਆਂ ਹੁੰਦੀਆਂ ਵਾ, ਉਹਦੇ ਕਰਕੇ ਵੀ ਕਾਫੀ ਵੀਰ ਪ੍ਰੈਫਰ ਕਰਦੇ ਆ। ਬਾਕੀ ਮਰਸੀਡੀਜ਼ ਤੇ ਜਾਂਦੀ ਆਪਣੀ ਲਗਜ਼ਰੀ ਕਰਕੇ ਤੇ ਕੰਫਰਟ ਕਰਕੇ ਜਾਂਦੀ ਆ। ਬਾਕੀ ਹੋਰ ਵੀ ਗੱਡੀਆਂ ਹੈਗੀਆਂ ਵਾ, ਇਹਦਾ ਉਤਨਾ ਪ੍ਰਾਈਸ ਪੁੱਛ ਲੈਂਦੇ ਆ ਵੀਰ ਜੀ ਉਹਨਾਂ ਤੇ। ਇਹਦਾ ਪ੍ਰਾਈਸ ਵੀਰ ਜੀ ਆਪਾਂ ਦੱਸ ਦਈਏ, ਬਹੁਤੇ ਵੀਰਾਂ ਨੇ ਇਹਦਾ ਪ੍ਰਾਈਸ ਜ਼ਰੂਰ ਸੁਣਨਾ ਚਾਹੁਣਗੇ, ਇਹਦਾ ਪ੍ਰਾਈਸ ਇੱਕ ਵਾਰੀ ਦੱਸ ਦਿਓ।
ਵੀਰੇ, ਮੈਂ ਤੁਹਾਨੂੰ ਅੱਗੇ ਹੀ ਬੇਨਤੀ ਕੀਤੀ ਆ, ਪ੍ਰਾਈਸ the on the table ਆ ਜੀ।
ਅੱਛਾ।
ਹਾਂ, ਆਸਕਿੰਗ ਦੀ ਕੋਈ ਗੱਲ ਨਹੀਂ ਹੈ। ਅੱਛਾ। ਤੁਸੀਂ ਆਓ, ਸਾਡੇ ਨਾਲ ਸੰਪਰਕ ਕਰੋ।
ਅੱਛਾ।
ਤੁਹਾਡਾ welcome ਆ ਜੀ।
ਮਤਲਬ ਜੈਨੂਅਨ ਰੱਖਣਾ ਇਹਦਾ ਪ੍ਰਾਈਸ ਤੇ ਕਿ ਜਿਹੜਾ ਵਾ ਨਾਰਮਲ ਬੰਦਾ ਵੀ ਅਫੋਰਡ ਕਰ ਸਕੇ।
ਜੈਨੂਅਨ ਹੈ ਜੀ, ਕੋਈ ਹਾਂਜੀ, ਮਰਸੀਡੀਜ਼ ਲੈਣ ਕੋਈ ਕਸਟਮਰ ਆਊਗਾ ਤੇ ਮੁੜੂਗਾ ਨਹੀਂ ਵੀਰੇ।
ਅੱਛਾ, ਮੁੜੂਗਾ ਨਹੀਂ।
ਸ਼ਿਓਰਟੀ ਹੈ ਜੀ।
ਅੱਛਾ।
ਹਾਂ, welcome.
ਮਤਲਬ ਨਾਰਮਲ ਸੈਗਮੈਂਟ ਦੇ ਰੇਂਜ 'ਚ ਆਪਾਂ ਅੱਜ ਮਰਸੀਡੀਜ਼ ਦੇਣੀ ਆ, ਉਹ ਵੀ GL 350 4MATIC।
ਹਾਂ ਜੀ।
ਤੇ ਬਾਕੀ ਬਾਹਰ ਵੀ ਆਪਣੇ ਕੋਲ ਗੱਡੀਆਂ ਕਾਫੀ, ਜਿਸ ਤਰ੍ਹਾਂ ਤਿੰਨ ਸਕਾਰਪੀਓ ਤੇ ਮੈਨੂੰ ਲੱਗਦਾ ਬਾਹਰ ਹੀ ਖਲੋਤੀਆਂ ਵਾ ਆਪਣੀਆਂ।
ਹਾਂਜੀ।
ਕੁਛ ਹੋਰ ਵੀ ਗੱਡੀਆਂ ਖਲੋਤੀਆਂ ਵਾ। ਤੇ ਆਪਣੇ ਕੋਲ ਹਰ ਵਕਤ ਇੰਨਾ ਹੀ ਮਾਲ ਰਹਿੰਦਾ, ਮਤਲਬ ਇੰਨਾ ਹੀ ਸਟਾਕ ਰਹਿੰਦਾ ਵਾ?
ਇਹ ਕਈ ਵਾਰੀ ਪਤਾ ਨਹੀਂ ਹੁੰਦਾ ਕਿਹੜੀ ਚੀਜ਼ ਕਦੋਂ ਸਾਡੇ ਕੋਲ ਅਵੇਲੇਬਲ ਹੈ। ਅੱਛਾ। ਕੋਸ਼ਿਸ਼ ਹੁੰਦੀ ਹੈ ਕਿ ਕਸਟਮਰ ਸਾਡੇ ਕੋਲ ਮੁੜ ਕੇ ਨਹੀਂ ਜਾਂਦਾ।
ਠੀਕ ਆ।
ਅਸੀਂ ਇਹ ਆ ਵੀ ਸਾਡੇ ਕੋਲ ਆਉਣਗੇ, ਜੇ ਸਾਡੇ ਕੋਲ ਕਾਰ ਅਵੇਲੇਬਲ ਨਹੀਂ ਹੈਗੀ ਤੇ ਅਸੀਂ ਅਵੇਲੇਬਲ ਕਰਾ ਕੇ ਦੇਵਾਂਗੇ।
ਠੀਕ ਆ।
ਹਾਂ।
ਤੇ ਅਵੇਲੇਬਲ ਜਿੱਦਾਂ ਦੀ ਵੀ ਕੋਈ ਕਾਰ ਕਿਸੇ ਨੂੰ ਚਾਹੀਦੀ ਆ, ਕੋਈ ਵੱਡੇ ਰੇਂਜ ਦੀ ਚਾਹੀਦੀ ਆ, ਛੋਟੀ ਰੇਂਜ ਦੀ,
ਜਿਵੇਂ ਦੀ ਵੀ ਕਾਰ ਕਿਸੇ ਨੂੰ ਚਾਹੀਦੀ, ਕਿਸੇ ਵੀ ਤਰ੍ਹਾਂ ਦੀ ਕਾਰ ਚਾਹੀਦੀ ਹੋਊਗੀ, ਤੁਹਾਨੂੰ ਅਵੇਲੇਬਲ ਕਰਾ ਕੇ ਦੇਵਾਂਗੇ ਜੀ।
ਠੀਕ ਆ। ਤੇ ਬਾਕੀ ਪੂਰੀ ਐਂ ਲਿਸ਼ਕਾ ਕੇ ਦੋਗੇ ਕਿ ਭਾਵੇਂ ਗੱਡੀ 'ਚ ਵੇਖ ਕੇ ਕੋਈ ਪੱਗ ਬੰਨ੍ਹ ਲੇ ਜਾਂ ਕਿਉਂਕਿ ਡਿਟੇਲਿੰਗ ਦਾ ਕੰਮ ਵੀ ਤੁਹਾਡਾ ਆਪਣਾ ਹੀ ਆ।
welcome ਜੀ, ਬਿਲਕੁਲ। ਹਾਂਜੀ, ਹਾਂਜੀ।
ਤੇ ਆ ਗੱਡੀਆਂ ਹੋਰ ਵੀ ਆ ਕਾਫੀ, ਬਾਹਰ ਵੀ ਆ, ਸਾਰੀਆਂ ਗੱਡੀਆਂ ਇੱਕੋ ਵੀਡੀਓ 'ਚ ਦਿਖਾਉਣੀਆਂ ਪੋਸੀਬਲ ਨਹੀਂ ਆ। ਬਾਕੀ ਇੱਥੇ ਕੋਈ ਆਵੇ ਹਨਾ, ਵੇਖੇ, ਆਪਣੀਆਂ ਪਸੰਦ ਕਰੇ ਤੇ ਬਾਕੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ
ਵੀਰੇ, ਹਰ ਕਸਟਮਰ ਦੀ ਨਾ ਡਿਮਾਂਡ ਅਲੱਗ-ਅਲੱਗ ਹੁੰਦੀ ਹੈ।
ਹਾਂਜੀ।
ਕਿਵੇਂ ਦੀ ਕਾਰ ਕਿਸ ਕਸਟਮਰ ਨੇ ਲੈਣੀ ਆ, ਹਾਂਜੀ, ਥੋੜਾ ਆਈਡੀਆ ਹੋ ਜਾਂਦਾ ਕਸਟਮਰ ਨਾਲ ਗੱਲ ਕਰਕੇ।
ਜਿੱਦਾਂ ਦਾ ਕੋਈ ਦਾ ਬਜਟ, ਉਦਾਂ ਦੀ ਕਾਰ ਮਿਲ ਜੂਗੀ, ਹਨਾ?
ਕਸਟਮਰ ਨਾਲ ਗੱਲ ਕਰਕੇ ਕੋਈ ਆਈਡੀਆ ਹੋ ਜਾਂਦਾ। ਹਾਂਜੀ। ਫਿਰ ਅਸੀਂ ਉਹਨੂੰ ਉਸ ਹਿਸਾਬ ਨਾਲ ਸਟੱਡੀ ਕਰ ਦਈਦੀ ਉਹਦੀ।
ਬਾਕੀ ਮੀਟਰ ਦੀ, ਐਕਸੀਡੈਂਟ ਦੀ, ਜੋ ਵੀ ਕੋਈ ਗੱਲ ਹੋਊਗੀ, ਉਹ ਤੁਸੀਂ ਦੱਸ ਦੋਗੇ
ਬਿਲਕੁਲ ਵੀਰੇ, ਸ਼ੋਰ ਹੈ ਜੀ, ਇਹ ਤੇ ਅਸੀਂ ਦੱਸ ਕੇ ਦੇਵਾਂਗੇ ਜੀ। ਜਿਹੜੀ ਵੀ ਕਾਰ ਕੋਈ ਮੀਟਰ ਦੀ ਆ ਜਾਂ ਜੋ ਵੀ ਆ, ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਕਾਰ ਦੇ ਵਿੱਚ ਜਾਂ ਨਹੀਂ ਹੈ, ਉਹ ਹਰੇਕ ਚੀਜ਼ ਦੱਸੀ ਦੀ ਹੈ।
ਦੱਸ ਕੇ ਦੋਗੇ, ਹਨਾ? ਬਾਕੀ ਚਲੋ ਕੁਛ ਵੀ ਕਿਸੇ ਨੇ ਪੁੱਛਣਾ ਵਾ, ਸਿੱਧਾ ਫੋਨ ਲਾ ਕੇ ਪੁੱਛ ਸਕਦਾ ਵਾ। ਹਾਂਜੀ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।